Waheguru ji ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਜੇ ਵਲੌਗਸ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਹੈਗੇ ਆ ਜੀ ਪਿੰਡ ਮੁੱਲਾਪੁਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇੱਕ ਗੁਰੂ ਘਰ ਹੈ ਜੀ, ਬਹੁਤ ਹੀ ਵਿਸ਼ਾਲ ਬਣਿਆ ਹੋਇਆ ਇੱਥੇ, ਬਹੁਤ ਹੀ ਵੱਡਾ ਗੁਰੂ ਘਰ ਤੇ ਬਹੁਤ ਹੀ ਸੋਹਣਾ ਗੁਰੂ ਘਰ ਆ। ਤੇ ਅੰਦਰ ਇਮਾਰਤਾਂ ਦੀ ਉਸਾਰੀ ਵੀ ਚੱਲਦੀ ਪਈ ਹੈ ਜੀ। ਤੇ ਇਹ ਹੈਗਾ ਜੀ ਗੁਰਦੁਆਰਾ ਸ਼੍ਰੀ ਮੁਸ਼ਕੀਆਣਾ ਸਾਹਿਬ, ਪਿੰਡ ਮੁੱਲਾਪੁਰ ਦੇ ਵਿੱਚ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਤੇ ਅੱਜ ਆਪਾਂ ਉੱਥੇ ਦਰਸ਼ਨ ਕਰਨ ਆਏ ਆ। ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿੰਦਾ, ਵੈਸੇ ਤਾਂ ਪੂਰਾ ਸੰਖੇਪ ਇਤਿਹਾਸ ਪਿੱਛੇ ਲਿਖਿਆ ਹੋਇਆ, ਉਹ ਵੀ ਤੁਹਾਨੂੰ ਮੈਂ ਪੂਰਾ ਦੱਸੂਗਾ। ਬਾਕੀ ਜਿੰਨਾ ਕੁ ਮੈਨੂੰ ਪਤਾ ਵਾ, ਓਨਾ ਕੁ ਮੈਂ ਤੁਹਾਨੂੰ ਦੱਸ ਦਿੰਦਾ। ਜਿਹੜਾ ਮੁਗਲਾਂ ਦਾ ਮੀਰ ਮੰਨੂ ਸੀਗਾ, ਜਿਹੜਾ ਬਹੁਤ ਹੀ ਜ਼ਾਲਮ ਜੱਲਾਦ ਮੰਨਿਆ, ਜਿੰਨੇ ਵੀ ਉਹਨਾਂ ਨੇ ਸਿੱਖ ਕੌਮ ਦੇ ਉੱਤੇ ਤਸ਼ੱਦਦ ਢਾਏ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਮੇਰੇ ਤਸਵੀਰਾਂ ਲੱਗੀਆਂ ਹੋਈਆਂ ਵੀ ਛੋਟੇ ਛੋਟੇ ਬੱਚਿਆਂ ਦੇ ਜਿਹੜੇ ਟੁਕੜੇ ਸੀਗੇ, ਕੱਟ ਕੇ ਉਹਨੇ ਮਾਵਾਂ ਦੇ ਗਲਾਂ ਦੇ ਵਿੱਚ ਪਾਤੇ ਸੀਗੇ। ਤੁਸੀਂ ਦੇਖ ਸਕਦੇ ਹੋ ਪਿੱਛੇ ਪੂਰਾ ਤਸ਼ੱਦਦ ਢਾਇਆ ਜਾ ਰਿਹਾ ਉਹਦੇ ਵੱਲੋਂ। ਮੀਰ ਮੰਨੂ ਜਿਹੜਾ ਬਹੁਤ ਹੀ ਜ਼ਾਲਮ ਤੇ ਬਹੁਤ ਹੀ ਕੱਟੜ ਮੰਨਿਆ ਜਾਂਦਾ ਸੀਗਾ, ਮੁਗਲਾਂ ਦਾ ਜਿਹੜਾ ਜੱਲਾਦ ਸੀਗਾ। ਤੇ ਜਿਹੜੇ ਛੋਟੇ ਛੋਟੇ ਬੱਚਿਆਂ ਦੀਆਂ ਲਾਸ਼ਾਂ ਸੀਗੀਆਂ ਤੇ ਉਹਨਾਂ ਦੇ ਟੁਕੜੇ ਸੀਗੇ, ਤੇ ਜਿਹੜੇ ਉਹ ਇੱਥੇ ਲਿਆ ਕੇ ਉਹਨੇ ਸੁੱਟ ਦਿੱਤੇ ਸੀਗੇ। ਤੇ ਇਸੇ ਕਰਕੇ ਫਿਰ ਇੱਥੇ ਪੂਰਾ ਤੁਸੀਂ ਦੇਖ ਸਕਦੇ ਹੋ ਸਿੱਖ ਇਤਿਹਾਸ ਦਰਸਾਇਆ ਜਾ ਰਿਹਾ ਪਿਆ। ਜਿਵੇਂ ਮੈਂ ਪਿੱਛੇ ਜਿਹੇ ਗੁਰਦੁਆਰਾ ਸ਼੍ਰੀ ਮਹਿਤੀਆਣਾ ਸਾਹਿਬ ਸ਼ੂਟ ਕੀਤਾ ਸੀਗਾ, ਜਿੱਥੇ ਪੂਰਾ ਸਿੱਖ ਇਤਿਹਾਸ ਤੇ ਜਿੰਨਾ ਵੀ ਜ਼ੁਲਮ ਹੋਇਆ, ਚਾਹੇ ਉਹਨਾਂ ਨੂੰ ਆਰਿਆਂ ਦੇ ਨਾਲ ਚੀਰਿਆ ਗਿਆ, ਚਾਹੇ ਦੇਗਾਂ ਦੇ ਵਿੱਚ ਉਬਾਲਿਆ ਗਿਆ, ਪੂਰਾ ਮੈਂ ਸਿੱਖ ਇਤਿਹਾਸ ਉੱਥੇ ਵੀ ਦਰਸਾਇਆ ਸੀਗਾ। ਉਦਾਂ ਦਾ ਹੀ ਇੱਕ ਗੁਰੂ ਘਰ ਗੁਰਦੁਆਰਾ ਸ਼੍ਰੀ ਮੁਸ਼ਕੀਆਣਾ ਸਾਹਿਬ ਮੁੱਲਾਪੁਰ ਦੇ ਵਿੱਚ ਅੱਜ ਸਥਿਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਬਾਕੀ ਆਪਾਂ ਗੁਰੂ ਘਰ ਦੇ ਵਿੱਚ ਨਤਮਸਤਕ ਵੀ ਹੋਵਾਂਗੇ ਜਾ ਕੇ, ਤੇ ਬਾਕੀ ਪੂਰਾ ਜਿੰਨਾ ਵੀ ਇੱਥੇ ਇਤਿਹਾਸ ਦਰਸਾਇਆ ਗਿਆ ਜੀ, ਉਹ ਵੀ ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ। ਤੇ ਜਿਹੜਾ ਵੀ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਹੈ, ਉਹ ਵੀ ਤੁਹਾਨੂੰ ਮੈਂ ਜ਼ਰੂਰ ਦੱਸੂੰਗਾ। ਬਾਕੀ ਆਪਾਂ ਚੱਲਦੇ ਹਾਂ ਜੀ ਹੁਣ ਅੱਗੇ। ਲਓ ਜੀ, ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਹੈ ਜੀ। ਇਤਿਹਾਸਕ ਸਥਾਨ ਗੁਰਦੁਆਰਾ ਸ਼ਹੀਦਗੰਜ ਮੁਸ਼ਕੀਆਣਾ ਸਾਹਿਬ ਜੀ ਦਾ ਸੰਖੇਪ ਇਤਿਹਾਸ ਹੈ ਜੀ। ਤੁਸੀਂ ਦੇਖ ਸਕਦੇ ਹੋ, ਸੰਨ 1748 ਈਸਵੀ ਤੋਂ ਲੈ ਕੇ ਸੰਨ 1753 ਤੱਕ ਮੀਰ ਮੰਨੂ ਦੀ ਜ਼ੁਲਮਾਂ ਦੀ ਦਾਸਤਾਂ, ਮੋਮਨ ਖਾਨ ਮੁਗਲੀਆ ਫੌਜ ਦਾ ਬੀਬੀਆਂ ਅਤੇ ਬੱਚਿਆਂ ਉੱਪਰ ਕਹਿਰ। ਬੀਬੀਆਂ ਨੂੰ ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਦੇ ਵਿੱਚ ਹਾਰ ਪਵਾਏ, ਆਪਣੇ ਬੱਚਿਆਂ ਨੂੰ ਨੇਜਿਆਂ ਤੇ ਟੰਗਵਾ ਕੇ ਸਵਾ ਸਵਾ ਮਣ ਦੇ ਪੀਹੜ ਪੀਹ ਕੇ ਖੰਨੀ ਖੰਨੀ ਰੋਟੀ ਦੇ ਇੱਕ ਪਿਆਲੇ ਪਾਣੀ ਤੇ ਗੁਜ਼ਾਰਾ ਕੀਤਾ। ਧਰਮ ਨਹੀਂ ਹਾਰਿਆ, waheguru ਜੀ ਦੇ ਭਾਣੇ ਨੂੰ ਮਿੱਠਾ ਮੰਨ ਕੇ ਮੰਨਿਆ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ waheguru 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 ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਆਪਣੀ ਅਰਦਾਸ ਦੇ ਵਿੱਚ ਵੀ ਫਰਮਾਇਆ ਗਿਆ ਜੀ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸ਼੍ਰੀ waheguru waheguru waheguru. ਤੇ ਉਹੀ ਪੂਰਾ ਦ੍ਰਿਸ਼ ਇੱਥੇ ਦਰਸਾਇਆ ਗਿਆ, ਤੁਸੀਂ ਦੇਖ ਸਕਦੇ ਹੋ ਕਿਵੇਂ ਮਾਵਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ ਕਰ ਕਰਕੇ, ਕਿੰਨਾ ਖਤਰਨਾਕ ਤੇ ਕਿੰਨਾ ਭਿਆਨਕ ਉਹ ਸਮਾਂ ਹੋਊਗਾ ਜਦੋਂ, ਕਿਉਂਕਿ ਮਾਵਾਂ ਤਾਂ ਆਪਣੇ ਬੱਚਿਆਂ ਦੇ ਛੋਟੀ ਜਿਹੀ ਇੱਕ ਸੱਟ ਵੀ ਲੱਗ ਜਾਵੇ ਤਾਂ ਉਹ ਇੱਕ ਵਾਰੀ ਤਾਂ ਅੰਦਰੋਂ ਉਹਨਾਂ ਦਾ ਸੀਨਾ ਕੰਬ ਜਾਂਦਾ ਵਾ, ਤੇ ਉਦਾਂ ਤਾਂ ਕਿੱਦਾਂ ਦਾ ਇਤਿਹਾਸ ਹੋਊਗਾ, ਤੁਸੀਂ ਦੇਖ ਸਕਦੇ ਹੋ ਵੀ ਜਦੋਂ ਬੱਚਿਆਂ ਦੇ ਟੋਟੇ ਕੱਟ-ਕੱਟ ਕੇ ਮਾਵਾਂ ਦੇ ਗਲਾਂ ਦੇ ਵਿੱਚ ਪਾਏ ਹੋਣਗੇ ਜੀ।
ਕਿੰਨਾ ਭਿਆਨਕ ਹੋਊਗਾ ਜੀ। ਤੇ ਮੀਰ ਮੰਨੂ ਜਿਹੜਾ ਸੀਗਾ, ਇਹ ਸਭ ਤੋਂ ਜ਼ਾਲਿਮ ਜੱਲਾਦ ਮੰਨਿਆ ਜਾਂਦਾ ਜੀ। ਤੇ ਜਿਵੇਂ ਤੁਸੀਂ ਆਪਾਂ ਸਿੱਖ ਇਤਿਹਾਸ 'ਚ ਪੜ੍ਹਦੇ ਹਾਂ। ਤੇ ਬਾਕੀ ਆਪਾਂ ਅੱਗੇ ਚੱਲਦੇ ਹਾਂ ਜੀ। ਧੰਨ ਨੇ ਜੀ ਮਾਵਾਂ, ਧੰਨ ਦਾ ਮਾਵਾਂ ਦਾ ਜਿਗਰ ਆ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਵਾਏ ਹੋਣ ਤੋਂ ਬਾਅਦ 'ਚ ਵੀ ਸੀ ਨਹੀਂ ਕੀਤੀ ਸੀਗੀ ਤੇ ਆਪਣਾ ਧਰਮ ਨਹੀਂ ਛੱਡਿਆ ਸੀਗਾ। waheguru ਜੀ ਦਾ ਭਾਣਾ ਮਿੱਠਾ ਮੰਨ ਕੇ ਉਹਨਾਂ ਨੇ ਸਵੀਕਾਰ ਕੀਤਾ ਜੀ। ਜਿਵੇਂ ਆਪਣੇ ਕਹਿੰਦੇ, ਤੇਰਾ ਭਾਣਾ ਮੀਠਾ ਲਾਗੇ। ਤੇ ਬਾਕੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਤੇ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। waheguru. 20ਵੀਂ ਸਦੀ ਦੇ ਸ਼ਹੀਦ ਅਤੇ ਮਹਾਨ ਯੋਧੇ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਤੇ ਉਹਨਾਂ ਦਾ ਵੀ ਇੱਥੇ ਇੱਕ ਤਸਵੀਰ ਬਣਾਈ ਗਈ ਹੈ। ਤੇ ਬਾਬਾ ਦੀਪ ਸਿੰਘ ਜੀ, ਜਿਵੇਂ ਉਹਨਾਂ ਨੇ ਸੀਸ ਆਪਣਾ ਤਲੀ ਤੇ ਧਰ ਕੇ ਜੰਗਾਂ ਲੜੀਆਂ ਸੀਗੀਆਂ, ਮੁਗਲਾਂ ਦੇ ਜ਼ੁਲਮ ਦੇ ਖਿਲਾਫ ਯੁੱਧ ਕੀਤੇ। ਸਾਰਾ ਇੱਥੇ ਸਿੱਖ ਇਤਿਹਾਸ ਦਰਸਾਇਆ ਗਿਆ ਜੀ। ਤੁਹਾਨੂੰ ਜਿੰਨਾ ਹੋ ਸਕੇ ਮੈਂ ਓਨਾ ਦਿਖਾਊਂਗਾ। ਬਾਕੀ ਜੇ ਮੇਰੇ ਤੋਂ ਕੋਈ ਗਲਤੀ ਹੋਈ, ਕੋਈ ਭੁੱਲ ਚੁੱਕ ਹੋਈ, ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਿਓ ਜੀ। ਤੇ ਬਾਕੀ ਆਪਾਂ ਅੱਗੇ ਚੱਲਦੇ ਹਾਂ ਜੀ। ਵੀ ਤੁਸੀਂ ਦੇਖ ਸਕਦੇ ਹੋ ਵੀ ਮੁਗਲ ਜੱਲਾਦ ਵੱਲੋਂ ਬੀਬੀਆਂ ਤੇ ਪੱਥਰ ਮਾਰੇ ਜਾ ਰਹੇ ਆ। ਤੇ ਧਰਮੀ ਸਿੰਘਣੀਆਂ ਮੁਗਲ ਦੇ ਜ਼ੁਲਮ ਸਹਿੰਦੀਆਂ ਹੋਈਆਂ। ਤੇ ਤੁਸੀਂ ਦੇਖ ਸਕਦੇ ਵੀ ਕਿੱਡਾ ਵੱਡਾ ਹੱਥ 'ਚ ਪੱਥਰ ਆ ਉਹਦੇ, ਚੱਟਾਨ ਫੜੀ ਹੋਈ ਇੱਕ ਤਰ੍ਹਾਂ ਨਾਲ। ਤੇ ਬੀਬੀ ਨੂੰ, ਸਿੰਘਣੀ ਨੂੰ ਥੱਲੇ ਲਟਾ ਕੇ ਉਹਦੇ ਉੱਤੇ ਪੱਥਰ ਨਾਲ ਵਾਰ ਕੀਤਾ ਜਾ ਰਿਹਾ। ਦੇਖ ਸਕਦੇ ਹੋ ਕਿੰਨਾ ਤਸ਼ੱਦਦ, ਕਿੰਨਾ ਜ਼ੁਲਮ ਕਰਾਇਆ ਹੋਊਗਾ ਤੇ ਉਹ ਸਮਾਂ ਕਿੱਦਾਂ ਦਾ ਹੋਊਗਾ ਤੇ ਕਿੰਨਾ ਭਿਆਨਕ ਹੋਊਗਾ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਇੱਕ ਜੀ ਆਹ ਤਸਵੀਰ ਇੱਥੇ ਬਣਾਈ ਗਈ ਹੈ ਜੀ, ਤੁਸੀਂ ਦੇਖ ਲਓ, ਸਿੱਖਾਂ ਵੱਲੋਂ ਮੁਗਲ ਦੇ ਫੌਜਾਂ ਦੇ ਜਿਹੜੇ ਸੈਨਿਕ ਸੀ, ਉਹਨਾਂ ਨੂੰ ਵੀ ਜਲ ਛਕਾਇਆ ਜਾ ਰਿਹਾ, ਕਿਉਂਕਿ ਇਹ ਵੀ ਪਤਾ ਹੋਣ ਦੇ ਬਾਵਜੂਦ ਵੀ ਉਹ ਇੰਨੇ ਜ਼ਾਲਮ ਨੇ, ਫਿਰ ਵੀ ਆਪਦੀ ਸੇਵਾ ਨਿਭਾਈ ਜਾ ਰਹੀ ਹੈ ਜੀ। ਤੇ ਉਹਨਾਂ ਨੂੰ ਵੀ ਇਹ ਜਲ ਛਕਾ ਰਹੇ ਨੇ। ਇੱਕ ਉਹਦੀ ਵੀ ਤਸਵੀਰ ਇੱਥੇ ਬਣਾਈ ਗਈ, ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਤੁਹਾਨੂੰ ਮੈਂ ਪ੍ਰੋਪਰ ਦਿਖਾ ਦਿੰਦਾ 360 ਡਿਗਰੀ ਦਾ ਵਿਊ ਪ੍ਰੋਪਰ ਜਿਹੜਾ gurudwara ਸਾਹਿਬ ਆ, ਗੁਰਦੁਆਰਾ ਸ਼੍ਰੀ ਮੁਸ਼ਕੀਆਣਾ ਸਾਹਿਬ, ਤੇ ਪਿੰਡ ਮੁੱਲਾਪੁਰ ਦੇ ਵਿੱਚ ਇਹ gurudwara ਸਾਹਿਬ ਸਥਿਤ ਹੈ ਜੀ। ਬਹੁਤ ਹੀ ਸੋਹਣਾ ਗੁਰੂ ਘਰ ਬਣਾਇਆ ਗਿਆ ਜੀ ਤੇ ਅੰਦਰ ਲਾਇਬ੍ਰੇਰੀ ਵੀ ਹੈਗੀ ਆ। ਤੇ ਅਗਰ ਤੁਸੀਂ ਆਪਣੇ ਕੋਈ ਵੀ ਪੁਸਤਕ ਉੱਥੇ ਜਾ ਕੇ ਪੜ੍ਹਨੀ ਚਾਹੁੰਦੇ ਹੋ, ਕੋਈ ਇਤਿਹਾਸ, ਸਿੱਖ ਇਤਿਹਾਸ ਬਾਰੇ ਜਾਣੂ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਲਾਇਬ੍ਰੇਰੀ ਦੇ ਵਿੱਚ ਜਾ ਕੇ ਜੋ ਵੀ ਇੱਥੇ ਦੇ ਮੈਨੇਜਮੈਂਟ ਕਮੇਟੀ ਆ, ਉਹਨਾਂ ਨਾਲ ਗੱਲ ਕਰ ਸਕਦੇ ਹੋ ਜਾ ਕੇ। ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਮੰਨਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਮੰਨਦਾ ਜੀ। ਦੇਖ ਸਕਦੇ ਹੋ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਹੁਣ ਅੱਗੇ। ਜੀ ਅਗਲਾ ਬੁੱਤ ਬਣਾਇਆ ਗਿਆ ਜੀ ਭਾਈ ਅਕਾਗੜ ਸਿੰਘ ਜੀ, ਨਿਹੰਗ ਸਿੰਘ ਭਾਈ ਅਕਾਗੜ ਸਿੰਘ ਉਹ ਯੋਧੇ ਹੈ ਜਿਸਨੇ ਕਾਹਨੂੰਵਾਨ ਦੇ ਛੰਬ ਅਤੇ ਪਿੰਡ ਮੁੱਲਾਪੁਰ ਵਿੱਚ ਸ਼ਹੀਦ ਹੋਏ ਸਿੰਘਾਂ ਸਿੰਘਣੀਆਂ ਦੇ ਡੁੱਲ੍ਹੇ ਖੂਨ ਦਾ ਬਦਲਾ ਲਿਆ। ਮੋਮਨ ਖਾਨ ਦਾ ਸਿਰ ਵੱਢ ਕੇ ਮਾਲਵੇ ਦੀ ਧਰਤੀ ਤੇ ਲੈ ਕੇ ਆਏ ਸੀਗੇ। ਤੇ ਦੇਖ ਸਕਦੇ ਹੋ, ਸਿਰ ਵੱਢ ਲਿਆ ਸੀ ਉਹਨਾਂ ਨੇ, ਜਿਹੜਾ ਮੋਮਨ ਖਾਨ ਸੀਗਾ, ਸਿਰ ਵੱਢ ਕੇ ਮਾਲਵੇ ਦੀ ਧਰਤੀ ਤੇ ਲੈ ਕੇ ਆਏ ਸੀਗੇ।
ਉਵੇਂ ਕਿਰਪਾਨ ਦੇ ਉੱਤੇ ਸਿਰ ਲਟਕਾਇਆ ਹੋਇਆ ਜੀ। ਬਾਕੀ ਤੁਹਾਨੂੰ ਮੈਂ ਅੱਗੇ ਇੱਕ ਵਾਰੀ ਦਿਖਾ ਦਿੰਦਾ ਵਾਂ। ਲਓ ਜੀ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਮੋਮਨ ਖਾਨ ਦਾ ਸਿਰ ਵੱਢ ਕੇ, ਜਿਹੜਾ ਮੁਗਲਾਂ ਦਾ ਜੱਲਾਦ ਸੀਗਾ, ਸਿਰ ਵੱਢ ਕੇ ਉਹਦਾ ਮਾਲਵੇ ਦੀ ਧਰਤੀ ਤੇ ਲੈ ਕੇ ਆਏ ਸੀਗੇ। ਤੇ ਬਾਕੀ ਆਪਾਂ ਅੱਗੇ ਚੱਲਦੇ ਹਾਂ ਜੀ। ਖਾਲਸਾ ਪੰਥ ਦੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਤਸਵੀਰ ਬਣਾਈ ਗਈ ਹੈ ਜੀ। ਸਿੱਖ ਰਾਜ ਦੇ ਪਹਿਲੇ ਜਰਨੈਲ ਜੀ, ਇਹਨਾਂ ਦਾ ਜਨਮ 27 ਅਕਤੂਬਰ 1670 ਚ ਰਜੌਰੀ ਵਿੱਚ, ਕਸ਼ਮੀਰ ਵਿੱਚ ਹੋਇਆ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਥਾਪੜਾ ਦੇ ਕੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਜ਼ਾਲਮਾਂ ਨੂੰ ਸੋਧਣ ਲਈ ਨੰਦੇੜ ਤੋਂ ਪੰਜਾਬ ਭੇਜਿਆ ਸੀਗਾ, ਜਿਨ੍ਹਾਂ ਜ਼ਾਲਮਾਂ ਨੂੰ ਸੋਧਾ ਲਾ ਕੇ ਅਤੇ ਵਜ਼ੀਰ ਖਾਨ ਨੂੰ ਮਾਰ ਕੇ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਦੇ ਰੋਸ ਵਜੋਂ ਸਰਹਿੰਦ ਦੀ ਇੱਟ ਨਾਲ ਇੱਟ ਖੜਕਾਈ, ਪਹਿਲਾ ਸਿੱਖ ਰਾਜ ਕਾਇਮ ਕੀਤਾ ਸੀ ਜੀ ਇਹਨਾਂ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਤਸਵੀਰ ਬਣਾਈ ਗਈ ਹੈ ਜੀ ਇੱਥੇ, ਦੇਖ ਸਕਦੇ ਹੋ। ਬਾਕੀ ਆਪਾਂ ਚੱਲਦੇ ਹਾਂ। ਪੂਰੀ ਗੁਰੂ ਘਰ ਦੀ ਇਮਾਰਤ ਹੀ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਹੀ ਮੈਨੂੰ ਇੱਕ ਸੋਹਣੀ ਚੀਜ਼ ਲੱਗੀ। ਦੇਖ ਸਕਦੇ ਹੋ, ਬਹੁਤ ਹੀ ਪੁਰਾਣਾ ਬੋਹੜ ਹੈ ਜੀ, ਜਿਹੜਾ ਬਹੁਤ ਹੀ ਸੰਭਾਲ ਕੇ ਰੱਖਿਆ ਗੁਰੂ ਘਰ ਦੇ ਵਿੱਚ। ਬਾਬਾ ਸੱਦਾ ਸਿੰਘ ਜੀ ਦੀ ਯਾਦ ਵਿੱਚ ਪਰਿਵਾਰ ਵੱਲੋਂ ਬੋਹੜ ਦੀ ਸੇਵਾ ਸੰਨ 1930 ਨੂੰ ਕਰਵਾਈ ਗਈ। ਤੇ 1930 ਤੋਂ ਲੈ ਕੇ ਬੋਹੜ ਅੱਜ ਵੀ ਇੱਥੇ ਮੌਜੂਦ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਪੁਰਾਣਾ ਬੋਹੜ ਤੇ ਬਹੁਤ ਹੀ ਮਜ਼ਬੂਤ ਖੜਾ ਅੱਜ ਵੀ। ਤੇ ਪੂਰਾ ਇਹ ਗੁਰੂ ਘਰ ਹੀ ਸਾਹਮਣੇ ਪਾਰਕ ਬਣਾਈ ਗਈ ਆ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਾਉਣ ਵਾਸਤੇ। ਤੇ ਪ੍ਰੋਪਰ ਇੱਧਰ ਯਾਦਗਾਰੀ ਦੀਵਾਨ ਹਾਲ ਬਣਾਇਆ ਜਾ ਰਿਹਾ ਜੀ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਮਾਰਤਾਂ ਬਣਾਈਆਂ ਜਾ ਰਹੀਆਂ ਨੇ, ਕਾਰ ਸੇਵਾ ਚੱਲਦੀ ਪਈ ਆ। ਜੋ ਵੀ ਮੇਰੇ ਵੀਰ ਭਾਈ ਤੇ ਮੇਰੀਆਂ ਭੈਣਾਂ ਇੱਥੇ ਆ ਕੇ ਕਾਰ ਸੇਵਾ ਦੇਣੀ ਚਾਹੁੰਦੇ ਆ, ਆਪਦੀ ਸ਼ਰਧਾ ਅਨੁਸਾਰ ਤੁਸੀਂ ਭੇਂਟ ਕਰ ਸਕਦੇ ਹੋ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ, ਹੁਣ ਗੁਰੂ ਘਰ 'ਚ ਚੱਲ ਕੇ ਨਤਮਸਤਕ ਹੁੰਨੇ। ਇਹ ਪੂਰੀ ਗੁਰੂ ਘਰ ਦੀ ਇਮਾਰਤ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਬਗੀਚੇ ਬਣਾਏ ਗਏ ਆ ਇੱਥੇ। ਤੇ ਬਾਕੀ ਜੀ ਇੱਧਰ ਸਿੱਖ ਲਾਇਬ੍ਰੇਰੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਸੰਤ ਬਾਬਾ ਚੰਨਣ ਸਿੰਘ ਜੀ ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ, ਮੈਮੋਰੀਅਲ ਲਾਇਬ੍ਰੇਰੀ ਹਾਲ ਹੈ ਜੀ ਇੱਧਰ। ਤੇ ਪੂਰੀ ਗੁਰੂ ਘਰ ਦੀ ਇਮਾਰਤ ਹੈ ਜੀ। ਬਾਕੀ ਇੱਧਰ ਗੁਰਦੁਆਰਾ ਸਾਹਿਬ ਹੈ ਜੀ। ਸਾਹਮਣੇ ਜਿਹੜਾ darbar sahib ਹੈ ਜੀ, ਉਹਦੇ ਵਿੱਚ ਕਾਰ ਸੇਵਾ ਚੱਲਦੀ ਪਈ, ਤੁਸੀਂ ਦੇਖ ਸਕਦੇ ਹੋ ਸਾਹਮਣੇ ਬੋਰਡ ਲੱਗਿਆ ਹੋਇਆ, ਗੁਰਦੁਆਰਾ ਸ਼ਹੀਦਗੰਜ ਮੁਸ਼ਕਿਆਣਾ ਸਾਹਿਬ, ਪਿੰਡ ਮੁੱਲਾਂਪੁਰ, ਲੁਧਿਆਣਾ। ਤੇ ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ ਜੀ ਇਹਦੀ। ਬਾਕੀ ਆਪਾਂ ਚੱਲ, ਗੁਰਦੁਆਰਾ ਸਾਹਿਬ ਦੇ ਵਿੱਚ ਕਾਰ ਸੇਵਾ ਚੱਲਦੀ ਪਈ, ਦੇਖ ਸਕਦੇ ਹੋ ਸਾਹਮਣੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਵਾ। ਬਾਕੀ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਅੰਦਰ ਤੇ ਚੱਲ ਕੇ ਨਤਮਸਤਕ ਹੁੰਦੇ ਹਾਂ ਜੀ। ਆਪਾਂ darbar sahib ਚੱਲ ਕੇ ਨਤਮਸਤਕ ਹੋ ਜਾਈਏ।
ਗੁਰਦੁਆਰਾ ਸਾਹਿਬ ਦਾ ਪੂਰਾ ਦਰਬਾਰ ਹਾਲ ਹੈ ਜੀ, ਦਰਸ਼ਨ ਕਰ ਸਕਦੇ ਹੋ ਤੁਸੀਂ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਮਸਕੀਆਣਾ ਸਾਹਿਬ, ਪਿੰਡ ਮੁੱਲਾਪੁਰ ਦੇ ਵਿੱਚ ਗੁਰੂ ਘਰ ਸਥਿਤ ਹੈ ਜੀ। ਤੇ ਗੁਰੂ ਘਰ ਇਸ ਟਾਈਮ ਬੰਦ ਪਿਆ ਵਾ, ਬਾਕੀ ਇੱਥੇ ਕਾਰ ਸੇਵਾ ਵੀ ਚੱਲਦੀ ਪਈ ਹੈ। ਜੋ ਵੀ ਮੇਰੇ ਵੀਰ ਭਰਾ ਆ ਕੇ ਸੇਵਾ ਕਰਨੀ ਚਾਹੁੰਦੇ ਆ ਇੱਥੇ, ਤਾਂ ਉਹ ਦੇ ਸਕਦੇ ਜੀ। ਅੰਦਰ ਇਹਨਾਂ ਦੇ ਕੰਟੈਕਟ ਨੰਬਰਸ ਤੇ ਬੈਂਕ ਅਕਾਊਂਟ ਨੰਬਰਸ ਵੀ ਲੱਗੇ ਹੋਏ ਆ। ਤੇ ਬਾਕੀ ਆਪਾਂ ਗੁਰਦੁਆਰਾ ਸਾਹਿਬ ਨਤਮਸਤਕ ਵੀ ਹੋਏ। ਜਿੰਨਾ ਵੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ, ਜਿਵੇਂ ਤੁਹਾਨੂੰ ਮੈਂ ਦਿਖਾਇਆ ਵੀ ਮੀਰ ਮੰਨੂ ਨੇ ਬੱਚਿਆਂ ਦੇ ਟੋਟੇ ਕਰ ਕਰਕੇ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਬਣਾ ਕੇ ਪਾਤੇ ਸੀਗੇ। ਤੇ ਮੈਂ ਜੀ ਕਿਉਂ ਵੀ ਕਿੰਨਾ ਭਿਆਨਕ ਸਮਾਂ ਹੋਊਗਾ, ਤੇ ਧੰਨ ਨੇ ਉਹ ਮਾਵਾਂ ਜਿਨ੍ਹਾਂ ਦਾ ਐਡਾ ਜਿਗਰਾ ਸੀਗਾ, ਕਿਉਂਕਿ ਬੱਚੇ ਦੇ ਮਾੜੀ ਜਿਹੀ ਸੱਟ ਲੱਗ ਜਾਏ ਤਾਂ ਮਾਂ ਦੇਖ ਨਹੀਂ ਸਕਦੀ ਹੈਗੀ, ਵੀ ਕਿੱਡਾ ਉਹਨਾਂ ਦਾ ਤਕੜਾ ਜਿਗਰਾ ਹੋਊਗਾ ਜਿਹੜਾ ਉਹਨਾਂ ਨੇ ਆਪਦੇ ਬੱਚਿਆਂ ਦੇ ਟੁਕੜੇ ਆਪਦੇ ਗਲਾਂ ਦੇ ਵਿੱਚ ਪਏ ਦੇਖ ਕੇ ਵੀ ਫੇਰ ਵੀ waheguru ਦਾ ਭਾਣਾ ਮਿੱਠਾ ਮੰਨ ਕੇ ਮੰਨਿਆ ਜੀ। ਤੇ ਕਿੰਨਾ ਭਿਆਨਕ ਉਹ ਸਮਾਂ ਹੋਊਗਾ। ਤੇ ਬਾਕੀ ਇਹ ਸੀਗਾ ਗੁਰਦੁਆਰਾ ਸਾਹਿਬ ਮਸਕੀਆਣਾ ਸਾਹਿਬ ਪਿੰਡ ਮੁੱਲਾਪੁਰ ਦੇ ਵਿੱਚ। ਤੁਸੀਂ ਵੀ ਇੱਥੇ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਾਓ। ਤੇ ਅੰਦਰ ਲਾਇਬ੍ਰੇਰੀ ਹਾਲ ਵੀ ਬਣਾਇਆ ਗਿਆ ਵੀ ਜੋ ਵੀ ਸਿੱਖ ਇਤਿਹਾਸ ਦੀਆਂ ਕਿਤਾਬਾਂ ਨੇ ਉਹ ਇੱਥੇ ਉਪਲਬਧ ਕਰਾਈਆਂ ਗਈਆਂ ਨੇ। ਤੇ ਬਾਕੀ ਆਪਾਂ ਐਂਡ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਤੁਸੀਂ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਜੇ ਕੋਈ ਮੇਰੇ ਤੋਂ ਗਲਤੀ ਹੋ, ਕੋਈ ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਤੇ ਦਾਸ ਦੀ ਫਤਿਹ ਪ੍ਰਵਾਨ ਕਰਨੀ ਜੀ। waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।